ਪੰਜਾਬ ਜ਼ਰਖੇਜ਼ ਜ਼ਮੀਨ ਲਈ ਜਾਣਿਆ ਜਾਂਦਾ ਵਾ, ਬਿਲਡਿੰਗਾਂ ਤੇ ਮੌਲਾਂ ਤੇ ਵੱਡੇ ਸ਼ਹਿਰਾਂ ਲਈ ਜਾਣਿਆ ਨਹੀਂ ਜਾਂਦਾ। ਕਿਸੇ ਨੇ ਮੰਗਿਆ ਨਹੀਂ, ਪਰ ਕੋਈ ਸ਼ਰਾਰਤੀ ਦਿਮਾਗ ਜਿਹੜੇ ਦਿੱਲੀ ਬੈਠੇ ਨੇ, ਭਗਵੰਤ ਮਾਨ ਤਾਂ ਉਹਨਾਂ ਦਾ ਹੱਥ ਠੋਕਾ ਐਵੇਂ, ਇਹ ਤਾਂ ਇਹਨੂੰ ਤਾਂ ਰੱਖਿਆ ਦਾਰੂ ਦੂਰੂ ਪੀਣ ਲਈ ਤੇ ਭੰਗੜੇ ਭੁੰਗੜੇ ਪਾਉਣ ਲਈ ਤੇ ਗੀਤ ਗੂਤ ਗਾਉਣ ਲਈ। ਅਸਲ ਕੰਮ ਕੌਣ ਚਲਾ ਰਿਹਾ ਪਿੱਛੇ? ਸ਼ਾਤਰ ਬੰਦੇ ਕੇਜਰੀਵਾਲ, ਸਿਸੋਡੀਆ, ਸਤਿੰਦਰ ਜੈਨ। ਕੌਣ ਨੇ ਲੋਕ? ਇਹਨਾਂ ਤੇ ਦੋ ਦੋ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਦੇ ਪਰਚੇ ਦਰਜ, ਮੁਕੱਦਮੇ ਦਰਜ ਨੇ, ਡੇਢ ਡੇਢ ਸਾਲ ਜੇਲ੍ਹਾਂ 'ਚ ਰਹੇ ਨੇ, ਸ਼ਰਾਬ ਦੇ ਮੁਕੱਦਮੇ ਦਰਜ ਨੇ। ਜਿਹੜੇ ਰੋਜ਼ ਯੁੱਧ ਨਸ਼ੇ ਵਿਰੁੱਧ ਦਾ ਰੌਲਾ ਪਾਉਂਦੇ, ਸ਼ਰਾਬ ਇੱਕ ਨਸ਼ਾ ਵਾ, ਉਹਦੇ ਮੁਕੱਦਮਿਆਂ 'ਚ ਉਹ ਲੰਬਾ ਅਰਸਾ ਜੇਲ੍ਹਾਂ 'ਚ ਰਹਿ ਕੇ ਔਰ ਪੁਖਤਾ ਚਾਰਜ ਸ਼ੀਟ ਅਕਸਰ ਜੇ ਹੋਣਗੇ ਉਹਨਾਂ ਦੇ ਖਿਲਾਫ ਕੋਈ ਸਬੂਤ, ਤਾਂ ਅਲਟੀਮੇਟਲੀ ਸੁਪਰੀਮ ਕੋਰਟ ਨੇ ਜ਼ਮਾਨਤਾਂ ਦਿੱਤੀਆਂ ਇਹਨਾਂ ਲੋਕਾਂ ਨੂੰ। ਦੋ ਹਜ਼ਾਰ ਕਰੋੜ ਦਾ ਕਲਾਸਰੂਮ ਘੁਟਾਲਾ ਦਿੱਲੀ 'ਚ ਨਸ਼ਰ ਹੋ ਚੁੱਕਾ, ਉਹਦੇ ਵਿੱਚ ਤਿੰਨ ਆਦਮੀ ਨਾਮਜ਼ਦ ਕਰਤੇ ਤੇ ਈਡੀ ਨੇ ਉਹਦੀ ਜਾਂਚ ਕਰਤੀ। ਇਹਨਾਂ ਨੇ ਉਹਦੇ ਵਿੱਚ ਵੀ ਅੰਦਰ ਜਾਣਾ। ਇਹਨਾਂ ਦੇ ਦਿਮਾਗ ਚੱਲ ਰਹੇ ਨੇ ਕਿ ਕਿਵੇਂ ਇਹਨਾਂ ਨੂੰ ਪਤਾ ਵਾ ਕਿ ਆਉਣ ਵਾਲਾ ਸਮਾਂ ਸਾਡਾ ਜਿਵੇਂ ਦਿੱਲੀ 'ਚੋਂ ਲੋਕਾਂ ਨੇ ਹਰਾ ਕੇ ਭਜਾਤਾ, ਇਹ ਤੋਂ ਵੱਧ ਬੁਰੀ ਤਰ੍ਹਾਂ ਨਾਲ ਪੰਜਾਬ 'ਚੋਂ ਲੋਕਾਂ ਨੂੰ ਹਰਾ ਕੇ ਪੰਜਾਬ ਦੇ ਲੋਕਾਂ ਨੇ ਭੇਜਣਾ। ਇਹਨਾਂ ਨੂੰ ਹੈਗਾ ਕਿ ਆ ਜਿਹੜਾ ਸਾਲ ਖੰਡ ਰਹਿ ਗਿਆ, ਇਹਦੇ 'ਚ ਦੱਬ ਕੇ ਪੈਸੇ ਬਣਾ ਲਓ ਜਿੰਨੇ ਬਣ ਸਕਦੇ ਨੇ। ਇਹ ਉਹਨਾਂ ਦੇ ਸ਼ਾਤਰ ਦਿਮਾਗ ਦੀ ਲੈਂਡ ਪੂਲਿੰਗ ਪਾਲਿਸੀ ਦਾ ਪਾਲਿਸੀ ਉਹਨਾਂ ਦੀ ਇੱਕ ਦੇਣ ਹੈ। ਔਰ ਇਹ ਸਰਕਾਰ ਕੋਲ ਤਾਂ ਰੁਪਈਆ ਦਸ ਵੀ ਨਹੀਂ ਗਏ, ਉਹ ਤਾਂ ਪਚਾਸੀ ਸੌ ਕਰੋੜ ਰੁਪਈਆ ਕੱਲ ਚੱਕਿਆ ਉਹਨਾਂ ਨੇ ਤਿੰਨਾਂ ਮਹੀਨਿਆਂ 'ਚ, ਚਾਰ ਲੱਖ ਕਰੋੜ ਤੋਂ ਉੱਤੇ ਜ਼ਿਆਦਾ ਕਰਜ਼ਾ ਵਾ। ਇਹਨਾਂ ਕੋਲ ਕਿੱਥੇ ਪੈਸੇ ਤੁਹਾਨੂੰ ਪੈਸੇ ਦੇਣ ਵਾਸਤੇ? ਇਹ ਸਾਰਾ ਮਨਸੂਬਾ ਬਣਾ ਕੇ, ਪ੍ਰੋਜੈਕਟ ਬਣਾ ਕੇ ਕਿਸੇ ਵੱਡੇ ਮਾਫੀਆ ਨੂੰ, ਲੈਂਡ ਗ੍ਰੈਬਿੰਗ, ਅੱਜ ਇਹੋ ਜਿਹਾ ਕਿੱਥੇ ਮੰਤਰੀ ਬਣਾਇਆ, ਇਹ ਸਾਰੇ ਮਾਫੀਆ ਨੇ ਮੇਰੇ ਵੀਰੋ, ਉਸ ਮਾਫੀਆ ਨੂੰ ਹੈਂਡਓਵਰ ਕਰ ਦੇਣਗੇ ਸਾਰਾ ਪ੍ਰੋਜੈਕਟ ਤੇ ਆਪਣਾ ਜਿਹੜਾ ਪੰਜ, ਦਸ, ਵੀਹ, ਪੰਜਾਹ ਹਜ਼ਾਰ ਕਰੋੜ ਰੁਪਇਆ ਲੈਣਾ ਇਹਨਾਂ ਨੇ ਆਪਣੀ ਪਾਰਟੀ ਨੂੰ ਚਲਾਉਣ ਲਈ, ਘਰਾਂ ਨੂੰ ਚਲਾਉਣ ਲਈ, ਇਹਨਾਂ ਨੇ ਉਹਨਾਂ ਦਲਾਲਾਂ ਤੋਂ ਇਹ ਪੈਸੇ ਲੈ ਲਏ। ਇਹ ਮਕਸਦ ਹੈ ਸਾਰਾ। ਔਰ ਮੈਂ ਜਿੱਦਾਂ ਇੱਥੋਂ ਕਹਿ ਰਿਹਾ, ਤੁਹਾਨੂੰ ਪਹਿਲਾਂ ਵੀ ਕਿਹਾ, ਅੱਜ ਪੰਜਾਬ ਜਿਹੜਾ, ਚਲੋ ਮਗਰਲੀਆਂ ਸਰਕਾਰਾਂ ਨੇ ਵੀ ਬਹੁਤ ਗਲਤੀਆਂ ਕੀਤੀਆਂ, ਨੋ ਡਾਊਟ, ਬਹੁਤ ਕੁਝ ਉਹਨਾਂ ਨੇ ਗਲਤ ਫੈਸਲੇ ਲਏ ਜਿਹਦੇ ਕਰਕੇ ਅੱਜ ਉਹ ਸੱਤਾ ਤੋਂ ਬਾਹਰ ਬੈਠੇ ਨੇ। ਲੇਕਿਨ ਇਹ ਲੋਕ, ਇਹ ਜ਼ਰਾ ਇਹਨਾਂ ਦੀ ਇਹਨਾਂ ਦੀ ਮਾਨਸਿਕਤਾ ਸਮਝਣ ਦੀ ਕੋਸ਼ਿਸ਼ ਕਰੋ, ਇਹ ਕਿੱਥੇ ਕਿੱਥੇ ਹਮਲੇ ਕਰ ਰਹੇ ਨੇ। ਇਹ ਜਦੋਂ ਸਾਡੇ ਸਿੱਖ ਨੌਜਵਾਨਾਂ ਤੇ ਐਨਐਸਏ ਲਾਉਂਦੇ ਨੇ, ਯੂਆਪਾ ਲਾਉਂਦੇ ਨੇ, ਇਹ ਤੁਹਾਡੀ ਕੌਮ ਦੇ ਉੱਤੇ ਹਮਲਾ ਕਰ ਰਹੇ ਨੇ। ਇਹ ਦੇਖਣਾ ਚਾਹੁੰਦੇ ਕਿੰਨੀ ਕੁ ਜਾਨ ਹੈ ਇਹਨਾਂ ਦੇ ਵਿੱਚ। ਅਗਰ ਇਹਨਾਂ ਦੇ ਨੌਜਵਾਨਾਂ ਨੂੰ ਚੱਕ ਕੇ ਅਸਾਮ ਭੇਜ ਦਿੰਦੇ ਆ, ਕੀ ਇਹ ਲੜ ਸਕਦੇ ਨੇ ਅੱਗਿਓਂ? ਇਹ ਤੁਹਾਡੀ ਵਿਚਾਰਧਾਰਾ ਤੇ, ਤੁਹਾਡੀ ਆਇਡੈਂਟੀਟੀ, ਤੁਹਾਡੀ ਹੋਂਦ ਤੇ ਔਰ ਤੁਹਾਡੀ ਜ਼ਹਿਨੀਅਤ ਤੇ ਜੋ ਸਾਡੇ ਗੁਰੂ ਸਾਹਿਬ ਇੱਥੇ ਪੰਜਾਬ ਜਿਵੇਂ ਇੱਥੇ ਵਸਾ ਕੇ ਗਏ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸੋਚ ਔਰ ਉਸ ਤੋਂ ਪਹਿਲਾਂ ਨੌਵੇਂ ਪਾਤਸ਼ਾਹ ਦੀ ਕੁਰਬਾਨੀ, ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ, ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ, ਇਹ ਕੇਜਰੀਵਾਲ ਨੂੰ ਪਤਾ ਹੋਊਗਾ ਤੁਹਾਨੂੰ ਸਾਰੀਆਂ ਗੱਲਾਂ? ਨਾ, ਇਹ ਸਿਰਫ ਜਾ ਕੇ ਹਾਰ ਚੜਾਉਣਾ ਜਾਣਦੇ ਨੇ, ਦਿਨ ਤੇ ਪੋਸਟਾਂ ਪਾਉਣਾ ਜਾਣਦੇ ਨੇ। ਇਹਨਾਂ ਨੂੰ ਪਤਾ ਕਿ ਬੋਤਾ ਸਿੰਘ, ਗਰਜਾ ਸਿੰਘ ਕੌਣ ਸੀ ਪੰਜਾਬ ਚੋਂ? ਇਹਨਾਂ ਨੂੰ ਪਤਾ ਸੀ ਸੁੱਖਾ ਸਿੰਘ, ਮਹਿਤਾਬ ਸਿੰਘ ਕੌਣ ਸੀ ਪੰਜਾਬ ਚੋਂ? ਇਹਨਾਂ ਨੂੰ ਮਾਈ ਭਾਗੋ, ਭਾਈ ਜੈਤੇ ਦਾ ਇਤਿਹਾਸ ਨਹੀਂ ਪਤਾ ਮੇਰੇ ਵੀਰੋ। ਭਗਵੰਤ ਨੂੰ ਪਤਾ ਵਾ, ਪਰ ਉਹਦੇ ਪੱਲੇ ਕੁਛ ਨਹੀਂਗਾ। ਉਹਨੂੰ ਸਿਰਫ ਗੱਡੀਆਂ ਚਲਾਉਣ ਲਈ, ਹੈਲੀਕਾਪਟਰ ਤੇ ਚੜਨ ਲਈ, ਤੇ ਜਿੱਦਾਂ ਮੈਂ ਪਹਿਲਾਂ ਕਿਹਾ, ਇਸ ਵਾਸਤੇ ਰੱਖਿਆ। ਇਹ ਤੁਹਾਡਾ ਆਪਣਾ ਸਭ ਦਾ ਇਮਤਿਹਾਨ ਆ। ਔਰ ਇੱਥੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਪੱਚੀ ਹਜ਼ਾਰ ਏਕੜ ਇੱਥੇ ਹੋਰ ਨਾ ਅਰਬਨ ਸਟੇਟਾਂ ਵੀ ਬਣਾਉਣੀਆਂ ਇਹਨਾਂ ਨੇ। ਕਿਹਨਾਂ ਨੇ ਆਣ ਕੇ ਰਹਿਣਾ ਇੱਥੇ ਦੱਸੋ? ਆਪਣੇ ਤਾਂ ਬੱਚੇ ਸਾਰੇ ਬਾਹਰ ਜਾ ਰਹੇ ਨੇ, ਸਾਡੇ ਦਾ ਬੱਚਾ ਇੱਥੇ ਪੰਜਾਬ ਦੇ ਵਿੱਚ ਕੋਈ ਨਾ ਨੌਕਰੀ ਆ, ਨਾ ਉਹਦੇ ਕੋਲ ਕੋਈ ਸਾਧਨ ਨੇ। ਕਿਹਨਾਂ ਨੇ ਆਣ ਕੇ ਰਹਿਣਾ ਦੱਸੋ? ਇੱਧਰ ਧਿਆਨ ਕਰੋ, ਆ ਰਹੇ ਨੇ ਕੋਈ ਚੰਨੀ ਸਾਹਿਬ ਨਹੀਂ, ਆਪਣੇ ਭਰਾ ਹੀ ਨੇ। ਇੱਧਰ ਧਿਆਨ ਕਰੋ, ਕਿਹਨਾਂ ਨੇ ਰਹਿਣਾ ਇੱਥੇ ਆਣ ਕੇ? ਇੱਥੇ ਸਾਰੇ ਗੈਰ ਪੰਜਾਬੀਆਂ ਨੇ ਆਣ ਕੇ ਕਬਜ਼ਾ ਕਰਨਾ ਟੋਟਲ। ਇੱਥੋਂ ਕਿਹਾ ਗਿਆ, ਮੋਹਾਲੀ ਚੱਲ ਜਾਓ ਤੁਸੀਂ, ਮੈਂ ਵੀ ਪੜਿਆ ਚੰਡੀਗੜ੍ਹ, ਸਾਰਾ ਟੋਟਲ ਨੱਬੇ ਪਰਸੈਂਟ ਪੰਜਾਬ ਦੇ ਨੌਜਵਾਨ ਪੜਿਆ ਕਰਦੇ ਸੀ ਚੰਡੀਗੜ੍ਹ ਯੂਨੀਵਰਸਿਟੀਆਂ 'ਚ। ਅੱਜ ਸਾਡੀ ਯੂਨੀਵਰਸਿਟੀ ਵਿੱਚ ਗੈਰ ਪੰਜਾਬੀ ਪੜ੍ਹ ਰਹੇ ਨੇ। ਅੱਜ ਸਾਡੇ ਮੋਹਾਲੀ ਦੇ ਸਾਰੇ ਪਿੰਡਾਂ ਦੇ ਵਿੱਚ ਗੈਰ ਪੰਜਾਬੀਆਂ ਦੀਆਂ, ਤੁਸੀਂ ਪੜ੍ਹ ਲਿਆ ਉਹ ਕਿਹੜਾ ਪਿੰਡ ਸੀਗਾ, ਮਾਜਰੀ ਕੇ ਮਾਜਰਾ, ਨੌ ਹਜ਼ਾਰ ਵੋਟ ਇਕੱਠੀ ਗੈਰ ਪੰਜਾਬੀਆਂ ਦੀ ਤੇ ਪਿੰਡ ਵਾਲਿਆਂ ਦੀ ਵੋਟ ਸਾਰੀ ਅੱਠ ਸੌ ਨੌ ਸੌ। ਇਹ ਸਾਰੇ ਪਿੰਡਾਂ ਦੀ ਤਸਵੀਰ ਬਣੇਗੀ। ਇਹ ਪੱਚੀ ਹਜ਼ਾਰ ਏਕੜ ਉਹਨਾਂ ਲਈ ਕੱਟਿਆ ਜਾ ਰਿਹਾ ਵਾ। ਤਾਈਓ ਕਰਕੇ ਮੈਂ ਬਿੱਲ ਪੇਸ਼ ਕੀਤਾ ਹੋਇਆ ਦੋ ਹਜ਼ਾਰ ਤੇਈ ਦਾ ਸਪੀਕਰ ਸੰਧਵਾਂ ਦੇ ਮੋਹਰੇ ਰੱਖ ਕੇ ਭਗਵੰਤ ਮਾਨ ਦੇ, ਕਿ ਇੱਕ ਇਸ ਤਰ੍ਹਾਂ ਦਾ ਕਾਨੂੰਨ ਬਣਾਓ ਜਿਵੇਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਹੈ, ਜਿਵੇਂ ਗੁਜਰਾਤ ਪ੍ਰਾਈਮ ਮਿਨਿਸਟਰ ਦੀ ਸਟੇਟ 'ਚ, ਜਿਵੇਂ ਬੀਜੇਪੀ ਦੀ ਸਟੇਟ ਹੁਣ ਉੱਤਰਾਖੰਡ ਨੇ ਬਣਾਇਆ ਔਰ ਰਾਜਸਥਾਨ 'ਚ, ਕਿ ਕੋਈ ਵੀ ਬਾਹਰੋਂ ਆਣ ਕੇ ਬੰਦਾ ਨਾ ਜ਼ਮੀਨ ਲੈ ਸਕੇ, ਨਾ ਵੋਟਰ ਬਣ ਸਕੇ, ਨਾ ਸਰਕਾਰੀ ਨੌਕਰੀ ਲੈ ਸਕੇ। ਆ ਭੰਡ, ਆ ਬੋਕਰ ਵਾਲੇ ਰੋਜ਼ ਰੌਲਾ ਪਾਉਂਦੇ ਨੇ, ਇੰਨੀਆਂ ਨੌਕਰੀਆਂ ਦੇਤੀਆਂ, ਇੰਨੀਆਂ ਨੌਕਰੀਆਂ ਦੇਤੀਆਂ। ਆ ਤੁਸੀਂ ਸਾਰੇ ਪੰਜਾਬ ਦੇ ਬਸ਼ਰ ਬੈਠੇ ਹੋ, ਕਿਸੇ ਪੰਜਾਬ ਦੇ ਨੌਜਵਾਨ ਨੂੰ ਨੌਕਰੀ ਨਹੀਂ ਮਿਲੀ ਮੇਰੇ ਵੀਰੋ, ਕਿਉਂਕਿ ਨੌਕਰੀਆਂ ਵਿੱਚ ਕੋਈ ਰਾਖਵਾਂਕਰਨ, ਕੋਈ ਡੋਮਿਸਾਈਲ ਪਾਲਿਸੀ, ਕੋਈ ਸ਼ਰਤ ਹੈ ਹੀ ਨਹੀਂਗੀ। ਸਾਰੀਆਂ ਨੌਕਰੀਆਂ ਕੋਈ ਰਾਜਸਥਾਨ ਦਾ ਲੈ ਗਿਆ, ਕੋਈ ਦਿੱਲੀ ਵਾਲਾ ਲੈ ਗਿਆ, ਕੋਈ ਹਰਿਆਣੇ ਵਾਲਾ ਲੈ ਗਿਆ, ਤੇ ਸਾਡੇ ਬੱਚੇ ਹਤਾਸ਼, ਮਾਯੂਸ, ਔਰ ਸਾਡਾ ਕਿਸਾਨ ਪਹਿਲਾਂ ਹੀ ਬਹੁਤ ਕਰਜ਼ਈ ਆ। ਇਹ ਤੁਹਾਡੇ ਤੁਹਾਡੀ ਹੋਂਦ ਤੇ ਹਮਲਾ ਹੈ ਮੇਰੇ ਵੀਰੋ। ਤਗੜੇ ਹੋ ਜਾਓ, ਸਾਰੇ ਤਗੜੇ ਹੋ ਜਾਓ, ਇਕੱਠੇ ਹੋਵੋ, ਪਾਰਟੀਬਾਜ਼ੀ ਛੱਡ ਦਿਓ। ਕਿਸਾਨ ਯੂਨੀਅਨ ਦਾ ਮਾੜਾ ਮੋਟਾ ਜਿਹੜਾ ਕੋਈ ਆਪਸ ਵਿੱਚ ਕੋਈ ਡਿਫਰੈਂਸਸ ਨੇ, ਕੋਈ ਤੁਹਾਡਾ ਮਤਭੇਦ ਨੇ, ਛੱਡ ਦਿਓ। ਪਿੰਡਾਂ ਦੇ ਵਿੱਚ ਜਿਵੇਂ ਕਹਿ ਕੇ ਗਏ ਪਏ ਤੋਂ ਪਹਿਲਾਂ ਬੋਲਣ ਵਾਲੇ, ਇੱਕ ਕਮੇਟੀ ਬਣਾਓ ਹਰ ਪਿੰਡ ਵਿੱਚ ਸਾਂਝੀ, ਉਹ ਸਾਂਝੀ ਕਮੇਟੀ ਕੰਪਲੀਟ ਬੈਨ ਲਾਵੇ। ਜਦ ਤੱਕ ਤੁਹਾਡੀ ਇਹ ਨੋਟੀਫਿਕੇਸ਼ਨ ਵਿਡਰਾਅ ਨਹੀਂ ਕਰਦੀ ਸਰਕਾਰ, ਕਿਸੇ ਬੋਕਰ ਨੂੰ ਪਿੰਡ ਦੇ ਵਿੱਚ ਵੜਨ ਨਹੀਂ ਦੇਣਾ। ਬੋਕਰ ਸਾਡਾ ਨਿਸ਼ਾਨ ਨਹੀਂਗਾ, ਸਾਡਾ ਨਿਸ਼ਾਨ ਸ੍ਰੀ ਸਾਹਿਬ ਹੈ। ਸਾਡੇ ਗੁਰੂ ਸਾਹਿਬ ਸਾਨੂੰ ਤਲਵਾਰ ਫੜਾ ਕੇ ਗਏ ਨੇ, ਸਾਡੀ ਛੇਵੀਂ ਪਾਤਸ਼ਾਹੀ ਮੀਰੀ ਤੇ ਪੀਰੀ ਦਾ ਸਿਧਾਂਤ ਦੇ ਕੇ ਗਏ ਨੇ। ਬੋਕਰ ਸਾਡਾ ਨਿਸ਼ਾਨ ਨਹੀਂ ਮੇਰੇ ਵੀਰੋ, ਮਤ ਵੜਨ ਦਿਓ ਇਹਨਾਂ ਨੂੰ ਪਿੰਡਾਂ ਦੇ ਵਿੱਚ। ਔਰ ਮੈਂ ਤੁਹਾਨੂੰ ਇੱਥੇ ਕਹਿ ਕੇ ਚੱਲਿਆ, ਅਗਰ ਤਾਂ ਬਣ ਗਈ ਸਾਡੀ ਸਰਕਾਰ, ਮੈਨੂੰ ਪਤਾ ਨਹੀਂਗਾ ਹਲੇ ਅਕਾਲ ਪੁਰਖ ਵਾਹਿਗੁਰੂ ਨੇ ਪਤਾ ਨਹੀਂ ਕੀ ਕੁਝ ਹੋਣਾ ਪੰਜਾਬ, ਅਗਰ ਸਾਡੀ ਬਣ ਗਈ ਸਰਕਾਰ, ਮੈਂ ਤੁਹਾਡੇ ਨਾਲ ਵਾਅਦਾ ਕਰਕੇ ਚੱਲਿਆ ਕਿ ਮੈਂ ਭਾਵੇਂ ਕਿਤੇ ਹੋਵਾਂ, ਭਾਵੇਂ ਮੈਂ ਵਰਕਰ ਭੁੰਜੇ ਬੈਠਾ ਹੋਵਾਂ, ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਪੰਜਾਬ ਦੇ ਵਿੱਚ, ਅਗਲੀ ਸਰਕਾਰ ਇਸ ਨੂੰ ਰੱਦ ਕਰੇਗੀ। ਔਰ ਔਰ ਜਿਹੜੇ ਲੋਕਾਂ ਨੇ ਇਹਦੇ ਨਾਲ ਬੇਈਮਾਨੀ ਕੀਤੀ ਆ, ਜਿਹੜੇ ਲੋਕਾਂ ਨੇ ਇਹਦੇ ਚੋਂ ਪੈਸੇ ਕਮਾਏ ਹੋਣਗੇ, ਉਹਨਾਂ ਦੀ ਵਿਜੀਲੈਂਸ ਜਾਂਚ ਕਰਕੇ ਉਹਨਾਂ ਸਾਰੇ ਬਦਮਾਸ਼ਾਂ ਨੂੰ, ਸਾਰੇ ਚੋਰਾਂ ਨੂੰ ਫੜ ਕੇ ਅੰਦਰ ਜੇਲ੍ਹ ਦੇ ਵਿੱਚ ਡੱਕਾਂਗੇ ਔਰ ਇੱਕ ਇੱਕ ਪਾਈ ਦਾ ਪੰਜਾਬ ਦੇ ਹਿਸਾਬ ਲਵਾਂਗੇ। ਲੇਕਿਨ ਉਹਦੇ ਵਾਸਤੇ ਤੁਹਾਡੇ ਸਾਰਿਆਂ ਦੀ ਬਹੁਤ ਜ਼ਿਆਦਾ, ਆ ਛੋਟੀਆਂ ਮੋਟੀਆਂ ਗੱਲਾਂ ਕਿ ਮੇਰੇ ਨਾਂ ਨਹੀਂ ਬੋਲਦਾ, ਛੱਡ ਦਿਓ ਸਾਰੀਆਂ ਗੱਲਾਂ। ਪੰਜਾਬ ਬਹੁਤ ਵੱਡੇ ਇਮਤਿਹਾਨ ਚ ਗੁਜ਼ਰਿਆ ਔਰ ਇਸ ਇਮਤਿਹਾਨ ਚੋਂ ਤਾਂ ਹੀ ਆਪਾਂ ਪਾਸ ਹੋਵਾਂਗੇ ਜੇ ਆਪਾਂ ਸਾਰੇ ਇੱਕ ਐ ਇੱਕ ਹੱਥ ਵਿੱਚ ਇਕੱਠੇ ਹੋ ਕੇ ਔਰ ਸਾਰੇ ਆਪਾਂ ਇਸ ਸਰਕਾਰ ਨਾਲ ਲੜਨ ਦੀ ਦਾ ਵਾਅਦਾ ਰੱਖਣ। ਬਸ ਇੱਥੇ ਮੇਰੀਆਂ ਬੇਨਤੀਆਂ ਪ੍ਰਵਾਨ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਾਰਾ ਲਾਉਣਾ ਤਾਂ ਜ਼ਰੂਰ ਬਣਦਾ ਹੀ ਆਪਣਾ ਸਾਰਿਆਂ ਦਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਝੂਠਿਆਂ ਦੀ ਸਰਕਾਰ ਮੁਰਦਾਬਾਦ, ਠੱਗਾਂ ਦੀ ਸਰਕਾਰ ਮੁਰਦਾਬਾਦ। Land pooling policy ਬੰਦ ਕਰੋ, ਲੈਂਡ ਗ੍ਰੈਬਿੰਗ ਪਾਲਿਸੀ ਨਹੀਂ ਕਰੋ, ਸਾਡੀ ਜ਼ਮੀਨਾਂ ਨੂੰ ਹਥਿਆਉਣ ਦਾ ਕੰਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੀ ਰੋਜ਼ੀ ਰੋਟੀ ਤੇ ਹਮਲਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਵਾਹਿਗੁਰੂ ਜੀ ਕਾ ਖਾਲਸਾ।